ਭੋਲਾ ਯਮਲਾ ਜੀ, ਲਾਲ ਚੰਦ ਯਮਲਾ ਜੱਟ ਜੀ ਨੂੰ ਵੀ ਸਮਰਪਿਤ ਹੈ ਇਹ ਮੇਲਾ, ਕਿਉਂਕਿ ਕੁਝ ਕਲਾਕਾਰ ਹੁੰਦੇ ਨੇ ਜਿਹੜੇ ਸਦਾ ਲਈ ਜਿਉਂਦੇ ਰਹਿੰਦੇ ਨੇ, ਭਾਵੇਂ ਸਾਡੇ ਦੇ ਵਿੱਚ ਹੈ ਨਹੀਂ, ਪਰ ਲਾਲ ਚੰਦ ਯਮਲਾ ਜੱਟ ਜੀ ਜਿਨ੍ਹਾਂ ਦੇ ਗੀਤ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾ ਲਾ ਵਹਿੰਦੀ ਦੁਨੀਆ ਸਾਰੀ ਹੈ, ਮੈਂ ਤੇਰੀ ਤੂੰ ਮੇਰਾ ਭੁੱਲ ਨਾ ਜਾਵੀਂ, ਜੋ ਅੱਲ੍ਹੜਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਸੋ ਤੁਹਾਡੇ ਰੂਬਰੂ ਮੇਰਾ ਵੀਰ ਬਾਈ ਭੋਲਾ ਯਮਲਾ ਜੀ, ਯਮਲਾ ਜੀ।
ਬਹੁਤ ਹੀ ਮੁਕੱਦਸ ਸ਼ਹਿਰ ਲੁਧਿਆਣਾ ਦੇ ਵਿੱਚ, ਉਹ ਵੀ ਪੰਜਾਬੀ ਭਵਨ ਦੇ ਵਿੱਚ ਬੈਠੇ ਪੰਜਾਬੀ ਮਾਂ ਬੋਲੀ ਦੇ ਸੇਵਕ ਕਹਿ ਲਓ, ਸੇਵਾਦਾਰ ਕਹਿ ਲਓ, ਸਾਰੇ ਜਿੰਨੀਆਂ ਵੀ ਹਸਤੀਆਂ ਬੈਠੀਆਂ ਸਾਰੀਆਂ ਪਹਿਲਾਂ ਆਪਣੇ ਨਾਂ ਤੇ ਜ਼ੋਰਦਾਰ ਤਾੜੀ ਲਾਓ, ਦੋਵੇਂ ਹੱਥ ਖੜੇ ਕਰਕੇ ਪਤਾ ਲੱਗੇ। ਬਾਪੂ ਦੇਵ ਥਰੀਕੇ ਵਾਲਾ ਸਾਹਿਬ ਔਰ ਬਾਪੂ ਲਾਲ ਚੰਦ ਯਮਲਾ ਜੱਟ ਜੀ, ਉਹਨਾਂ ਨੂੰ ਇਹ ਮੇਲਾ ਸਮਰਪਿਤ ਹੈ। ਤਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਜਿੰਨੀਆਂ ਵੀ ਸਤਿਕਾਰਤ ਹਸਤੀਆਂ ਬੈਠੀਆਂ, ਬਾਈ ਜੀ ਨੇ ਹੁਕਮ ਕੀਤਾ ਕਿਸੇ ਦਾ ਨਾਂ ਨਹੀਂ ਲੈਣਾ, ਸਾਰੇ ਕਹਿੰਦੇ ਕਿ ਤੁਸੀਂ ਸਾਰੇ ਸੋਹਣਿਓ, ਸਾਰੇ ਸੋਹਣਿਓ ਡਾਢਿਓ, ਤੁਹਾਨੂੰ ਕਿਸ ਤੱਕੜੀ ਚ ਤੋਲਾਂ, ਇੱਥੇ ਹਰ ਸ਼ਖਸੀਅਤ ਨਾਮੀ, ਮੈਂ ਕਿਹਦਾ ਕਿਹਦਾ ਨਾਂ ਬੋਲਾਂ, ਮੈਂ ਕਿਹਦਾ ਕਿਹਦਾ ਨਾਂ ਬੋਲਾਂ, ਸਾਰੀਆਂ ਸਤਿਕਾਰਤ ਰੂਹਾਂ ਆਪਣੇ ਨਾਂ ਦੀ ਤਾੜੀ ਮਾਰ ਲਿਓ, ਕਿਉਂਕਿ ਤੁਸੀਂ ਉਹ ਜੁਗਨੂ ਹੋ, ਜਾਗਦੇ ਜੁਗਨੂ ਹੋ, ਜਿਹੜੇ ਮਾਂ ਬੋਲੀ ਦੇ ਸੇਵਾਦਾਰ ਹੋ, ਮਾਂ ਬੋਲੀ ਨੂੰ ਉੱਪਰ ਚੁੱਕਣ ਵਾਸਤੇ ਬਹੁਤ ਯਤਨ ਕਰਦੇ ਰਹਿੰਦੇ ਹੋ। ਪੱਟੀ ਵਾਲੀ ਭੜੀਵਾਲ ਸਾਹਿਬ, ਘੁਮਾਨ ਸਾਹਿਬ, ਨਾਂ ਲੈਣਾ ਬਣਦਾ ਕਿਉਂਕਿ ਐਡਾ ਵੱਡਾ ਉਦਮ ਹੁੰਦਾ। ਤਾਂ ਬਹੁਤ ਸਤਿਕਾਰ ਸਾਰੀ ਸੰਗਤਾਂ ਨੂੰ, ਬਹੁਤ ਧੰਨਵਾਦ। ਬਹੁਤਾ ਸਮਾਂ ਨਾ ਲੈਂਦੇ ਹੋਏ ਬਾਪੂ ਜੀ ਦਾ ਤੂੰਬਾ ਸਾਡੇ ਘਰੇ ਪਿਆ, ਸਜਦਾ ਨਮਸਕਾਰ ਉਹਨੂੰ ਕਰਦੇ ਆ। ਤੇ ਤੂੰਬਾ ਕੀ ਕਹਿੰਦਾ, ਰੋਂਦਾ ਕਹਿੰਦਾ, ਮੈਨੂੰ ਇੰਜ ਲੱਗਿਆ ਮੈਂ ਪਹਿਲਾ ਗੀਤ ਦੁਨੀਆ ਤੇ ਲਿਖਿਆ ਜਿਹੜਾ ਮੇਰਾ ਗਾਣਾ ਕਾਫੀ ਕਬੂਲ ਹੋਇਆ। ਤੂੰਬਾ ਮੈਨੂੰ ਕੀ ਕੀ ਕਹਿੰਦਾ ਤੇ ਮੈਂ ਥੋੜੀ ਨਜ਼ਰ ਕਰਦਾ ਅੱਜ ਦੇ ਮਾਹੌਲ ਨੂੰ, ਅੱਜ ਦੇ ਕਲਾਕਾਰਾਂ ਨੂੰ ਸੁਣ ਕੇ, ਅੱਜ ਦੇ ਸਮਾਜ ਨੂੰ, ਆਪਣੀ ਵਿਰਾਸਤ ਨੂੰ ਅਲੋਪ ਹੁੰਦਿਆਂ ਵੇਖਦਿਆਂ ਰੋਂਦਾ ਕਹਿੰਦਾ ਕੀ ਕਹਿੰਦਾ, ਉਹ ਗੱਲ ਸਾਡੀ ਕਰ ਲੈ ਅੱਗੇ ਸਰ। ਮੈਂ ਉਸ ਤੋਂ ਬਲਿਹਾਰੀ ਜਾਵਾਂ, ਤੇਰਾ ਜਿਸ ਕਲਬੂਤ ਬਣਾਇਆ, ਪੰਜ ਤੱਤ ਇਕੱਠੇ ਕਰਕੇ ਉਸਨੇ ਉਹ ਰੂਹ ਵਿੱਚ ਆਪ ਟਿਕਾਇਆ। ਕਿਸੇ ਚੀਜ਼ ਦੀ ਕਸਰ ਨਹੀਂ ਛੱਡੀ ਉਹਨੇ, ਹਰ ਰੰਗ ਐਸਾ ਲਾਇਆ। ਕਾਦਰ ਦੀ ਕੁਦਰਤ ਦਾ ਯਮਲਾ ਜੱਟਾ ਭੇਦ ਕਿਸੇ ਨਹੀਂ ਪਾਇਆ।
ਬਠਿੰਡੇ ਤੋਂ ਬਾਈ ਅਲਬੇਲ ਬਰਾੜ, ਭਿੰਦਰ ਡੱਬ ਵਾਲੀ, ਮਨਪ੍ਰੀਤ ਟਿਵਾਣਾ ਜੀ ਸਮੁੱਚੀ ਟੀਮ ਦੇ ਨਾਲ ਬੱਸ ਭਰ ਕੇ ਆਏ ਨੇ ਜੀ ਬਠਿੰਡੇ ਤੋਂ, ਤਾੜੀਆਂ ਮਾਰ ਦਿਓ। ਟਰੱਕ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਅਲਬੇਲ ਨੇ। ਬਾਬਿਆਂ ਦੇ ਚੱਲ ਚੱਲੀਏ ਗੀਤਕਾਰਾਂ ਦੇ ਮੇਲੇ ਦੇ ਉੱਤੇ। ਸਾਡਾ ਬਾਈ ਅਲਬੇਲ ਬਰਾੜ ਸਾਹਿਬ ਸਮੁੱਚੀ ਟੀਮ ਦੇ ਨਾਲ ਬਾਈ ਭਿੰਦਰ ਡੱਬ ਵਾਲੀ।
ਸਾਰਿਆਂ ਦਾ ਬਹੁਤ ਧੰਨਵਾਦ। ਤੂੰਬਾ ਕੀ ਕਹਿੰਦਾ ਸੁਣਿਓ। ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਉਹ ਗਾਲ ਥੁੱਕਣਗੇ ਮੂੰਹ ਤੇ ਅਸਾਂ ਲਾਚਾਰਾਂ ਦੇ। ਜਗ ਜਨਨੀ ਕੁਰਲਾਉਂਦੀ, ਜਗ ਜਨਨੀ ਕੁਰਲਾਉਂਦੀ ਪਈ ਸਤਕਾਰ ਬਿਨਾ, ਇੱਕ ਦਿਨ ਤੂੰਬਾ ਰੋਂਦਾ ਕਹਿੰਦਾ ਯਾਰ ਬਿਨਾ, ਉਹ ਮੈਂ ਤੂੰਬਾ ਰੋਂਦਾ ਵੇਖਿਆ। ਤੂੰਬਾ ਹੋਰ ਕੀ ਕਹਿੰਦਾ? ਕਹਿੰਦਾ ਉਹ ਵਿੱਚ ਸ਼ੀਸ਼ਿਆਂ ਸੱਭਿਆਚਾਰ ਸਾਡਾ ਬੰਦ ਹੋ ਗਿਆ ਏ, ਵਿੱਚ ਸ਼ੀਸ਼ਿਆਂ ਸੱਭਿਆਚਾਰ ਸਾਡਾ ਬੰਦ ਹੋ ਗਿਆ ਏ, ਸਾਫ ਸੁਥਰੀਆਂ ਕਲਮਾਂ ਨੂੰ ਅਧਰੰਗ ਹੋ ਗਿਆ ਏ। ਅੱਜ ਸਾਫ ਸੁਥਰੀਆਂ ਕਲਮਾਂ ਨੂੰ ਅਧਰੰਗ ਹੋ ਗਿਆ ਏ, ਤੇ ਜੱਗ ਨੂੰ ਕੌਣ ਸਮਝਾਊ ਗੀਤਕਾਰ ਬਿਨਾ, ਤੂੰਬਾ ਰੋਂਦਾ ਵੇਖਿਆ। ਉਹ ਜੱਗ ਨੂੰ ਕੌਣ ਸਮਝਾਊ ਗੀਤਕਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ, ਉਹ ਤੂੰਬਾ ਰੋਂਦਾ ਵੇਖਿਆ। ਤੂੰਬਾ ਹੋਰ ਕੀ ਕਹਿੰਦਾ? ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ।
Hello hello.
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਬਾਪੂ ਗਾਉਂਦਾ, ਕਹਿੰਦਾ ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ, ਅੱਜ ਸ਼ੋਰ ਸ਼ਰਾਬਾ ਪੈ ਗਿਆ ਬਹੁਤੇ ਸੁਰ ਵਿੱਚ ਗਾਉਂਦੇ ਨਾ, ਅੱਜ ਸ਼ੋਰ ਸ਼ਰਾਬਾ ਪੈ ਗਿਆ ਬਹੁਤੇ ਸੁਰ ਵਿੱਚ ਗਾਉਂਦੇ ਨਾ, ਸੁਰ ਤਾਲ ਸਮਝ ਨਹੀਂ ਆਉਂਦਾ ਗੁਰੂ ਦੀ ਮਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਲਾਸਟ ਲਿਖਿਆ, ਕਹਿੰਦਾ ਕਿ ਬਿਨ ਯਮਲੇ ਦੇ ਲੋਕ ਗੀਤ ਸਭ ਸੁੰਨੇ ਪੈ ਗਏ ਨੇ, ਪਰਦੇਸੋਂ ਆਏ ਵਪਾਰੀਓ ਸਾਨੂੰ ਲੁੱਟ ਕੇ ਲੈ ਗਏ ਨੇ। ਜਿਹੜੇ ਐਂ ਜੇ ਕਰਦੇ ਆ ਸਾਰੇ ਤੁਸੀਂ ਜਾਣਦੇ ਹੋ, ਉਹਨਾਂ ਨੇ ਸਾਡੇ ਵਿਰਾਸਤ ਨੂੰ ਬਹੁਤ ਦੁੱਖ ਪਹੁੰਚਾਇਆ। ਕੀ ਕਹਿੰਦਾ? ਬਿਨ ਯਮਲੇ ਦੇ ਲੋਕ ਗੀਤ ਸਭ ਸੁੰਨੇ ਪੈ ਗਏ ਨੇ, ਬਿਨ ਯਮਲੇ ਦੇ ਲੋਕ ਗੀਤ ਸਭ ਸੁੰਨੇ ਪੈ ਗਏ ਨੇ, ਪਰਦੇਸੋਂ ਆਏ ਵਪਾਰੀ ਉਹ ਸਾਨੂੰ ਲੁੱਟ ਕੇ ਲੈ ਗਏ ਨੇ, ਤੇ ਜਿੰਨਾ ਜਿਸਮ ਤਮਾਸ਼ਾ ਲਾਇਆ ਸੋਚ ਵਿਚਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਤੂੰਬੀਆਂ ਚੱਕ ਕੇ ਲੋਕੀ ਭੁੱਲ ਗਏ ਯਮਲੇ ਨੂੰ, ਕਈਆਂ ਨੇ ਦਾਗੀ ਕਰਤਾ ਉਹ ਚਿੱਟੇ ਸ਼ਮਲੇ ਨੂੰ, ਚਿੱਟੇ ਸ਼ਮਲੇ ਨੂੰ, ਚਿੱਟੇ ਸ਼ਮਲੇ ਨੂੰ। ਤੂੰਬੀਆਂ ਚੱਕ ਕੇ, ਤੁਹਾਨੂੰ ਸਮਝ ਆਉਂਦੀ ਜੇ ਗੱਲ ਚੰਗੀ ਲੱਗੇ ਤਾੜੀ ਲਾ ਦਿਆ ਕਰੋ ਮਾੜੀ ਜਿਹੀ, ਪਤਾ ਲੱਗੇ ਸਾਰਿਆਂ ਨੂੰ ਪਤਾ ਲੱਗੇ। ਕਹਿੰਦਾ ਕਿ ਤੂੰਬੀਆਂ ਚੱਕ ਕੇ ਲੋਕੀ ਭੁੱਲ ਗਏ ਯਮਲੇ ਨੂੰ, ਕਈਆਂ ਨੇ ਦਾਗੀ ਕਰਤਾ ਓਏ ਚਿੱਟੇ ਸ਼ਮਲੇ ਨੂੰ। ਭੋਲੇ ਯਮਲੇ ਨਾਮ ਕਮਾਇਆ ਕੋਠੀ ਕਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ। ਆਓ ਜੀ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਤੂੰਬਾ ਰੋਂਦਾ। ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਗਏ ਥੁੱਕਣਗੇ ਮੂੰਹ ਤੇ ਅਸਾਂ ਲਾਚਾਰਾਂ ਦੇ, ਔ ਗਏ ਥੁੱਕਣਗੇ ਮੂੰਹ ਤੇ ਅਸਾਂ ਲਾਚਾਰਾਂ ਦੇ। ਜੱਗ ਜਿੰਦੜੀ ਕੁਰਲਾਉਂਦੀ ਪਈ ਸਤਿਕਾਰ ਬਿਨਾ, ਤੂੰ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ, ਉਹ ਤੂੰ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ, ਉਹ ਤੂੰ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਬੰਦਾ ਹੀਰੋ ਬਣ ਜਾਵੇ ਜੇ ਮਿਲੇ ਸਪੋਰਟ ਕੋਲ, ਹੁਣ ਨੋਟ ਨਾ ਕਰੇ ਗੁਲਾਮੀ, ਸੁਖੀ ਰਹਿਣ ਨਹੀਂ ਦਿੰਦੀ ਏ ਇਸ਼ਕ ਦੀ ਚੋਟ, ਅੰਦਰਲੀ ਖੋਟ ਤੇ ਹੋਈ ਬਦਨਾਮੀ। ਕਰਨ ਕੁਕਰਮ ਵੱਡੇ ਦੀ ਸ਼ਰਮ ਨਹੀਂ ਹੁੰਦੀ ਦਿਲ ਦੇ ਕਾਲਿਆਂ ਨੂੰ, ਨਹੀਂ ਹੁੰਦੀ ਦਿਲ ਦੇ ਕਾਲਿਆਂ ਨੂੰ। ਲਾਸਟ ਲਾਈਨ ਕਹਿਣ ਲੱਗਿਆ, ਤਾੜੀ ਲਾ ਕੇ ਕਿਉਂ ਜਿਨ੍ਹਾਂ ਜਿਨ੍ਹਾਂ ਨੂੰ ਮਿਲੀ ਹੈ ਉਹ ਤਾੜੀ ਮਾਰੋ, ਜਿਹੜੇ ਮੇਰੇ ਕੇ ਮਾਤਰ ਰਹਿਣ ਦੇ। ਉਹ ਕਹਿਣਾ ਕੀ ਹੈ? ਉਹ ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ, ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ, ਰੋਟੀ ਗਰਮ ਤੇ ਵਹੁਟੀ। ਸਾਰੇ ਦੁਖੀ ਹੋ, ਤਾੜੀ ਮਾਰੋ ਫਿਰ ਪਤਾ ਲੱਗੇ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਕਿਸਮਤ ਨਾਲ ਮਿਲਦੇ ਨੇ ਸੱਜਣਾ ਦਾ ਪਿਆਰ, ਵੀਰ ਜਿਹੇ ਯਾਰ ਔਲਾਦ ਸਿਆਣੀ। ਕੰਮ ਰਾਸ ਨਹੀਂ ਆਉਂਦਾ ਟੁੱਟੇ ਸਰਕਾਰ, ਖਿਲਰ ਜੇ ਤਾਰ ਉਲਝ ਜੇ ਤਾਣੀ।
ਬੰਦੇ ਦਾ ਭਰਮ ਨਹੀਂ ਕਹਿੰਦੇ ਧਰਮ, ਬੰਦੇ ਦਾ ਭਰਮ ਨਹੀਂ ਕਹਿੰਦਾ ਧਰਮ, ਉਹ ਕਰਨਾ ਟੂਣੇ ਢਾਲਿਆਂ ਨੂੰ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਭਾਗਾਂ ਵਾਲਿਆਂ ਨੂੰ। ਰੋਟੀ ਗਰਮ ਤੇ ਵਹੁਟੀ ਨਰਮ ਬਈ ਮਿਲਦੀ ਭਾਗਾਂ ਵਾਲਿਆਂ ਨੂੰ। ਇੰਨੀ ਹਾਜ਼ਰੀ ਪ੍ਰਵਾਨ ਕਰਿਓ, ਕਿਉਂ ਸਮਾਂ ਸਾਰੇ ਫਨਕਾਰ ਬਹੁਤ ਸਤਿਕਾਰਤ ਪਹੁੰਚੇ ਹੈ, ਬਹੁਤਾ ਸਮਾਂ ਨਹੀਂ ਲੈਣਾ। ਜਿਹੜੇ ਗੀਤਾਂ ਨੂੰ ਪ੍ਰਵਾਨ ਕਰਿਆ, ਤੁਹਾਡੀ ਰਹਿਮਤ ਸਦਕਾ ਭੋਲਾ ਯਮਲਾ ਨੂੰ ਸਟੇਟ ਅਵਾਰਡ ਮਿਲਿਆ, ਪਦਮ ਸ਼੍ਰੀ ਅਵਾਰਡ ਤੱਕ ਪਹੁੰਚ ਗਿਆ, ਹੁਣ ਵਿਸ਼ਵ ਰਿਕਾਰਡ ਬਣ ਗਿਆ, ਗਿਨੀਜ਼ ਬੁੱਕ 'ਚ ਨਾਂ ਦਰਜ ਹੋ ਗਿਆ। ਤੁਹਾਡੀ ਸਤਿਕਾਰ, ਸਾਰਿਆਂ ਦਾ ਧੰਨਵਾਦ। ਜਿਉਂਦੇ ਰਹੋ। Thank you.